ਅੱਜ ਸਾਡੇ ਨਾਲ ਇੱਕ ਸਫਲ ਔਰਤ ਹੈ ਵੀਰਪਾਲ ਸੇਖੋਂ ਜੀ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਐਕਟਿਵ ਨੇ, ਆਪਣਾ ਕੰਮ ਵੀ ਕਰਦੇ ਆ, ਬਿਜ਼ਨਸ 'ਚ ਵੀ ਸਫਲ ਹੈ, ਹਰ ਇੱਕ ਥਾਂ ਤੇ ਸਫਲ ਹੈ। ਤੇ ਇਹਨਾਂ ਨੂੰ ਪੁੱਛਦੇ ਆ ਵੀ ਸਫਲਤਾ ਇੰਨੀ ਈਜ਼ੀ ਰਹੀ ਪਾਉਣੀ ਜਾਂ ਸੰਘਰਸ਼ ਵੀ ਰਿਹਾ?
ਸਤਿ ਸ਼੍ਰੀ ਅਕਾਲ ਜੀ ਜਗਮੀਤ ਵੀਰੇ, thank you ਤੁਹਾਡਾ ਤੇ thank you ਸਾਰੇ ਦੇਖਣ ਵਾਲਿਆਂ ਦਾ। ਕੁਝ ਵੀ ਜੇ ਆਪਾਂ ਸੋਚਦੇ ਆ ਉਹਨੂੰ ਕਰਨ ਦਾ ਸਟਾਰਟਿੰਗ ਤੋਂ, ਤਾਂ ਉਹ ਸੌਖਾ ਤਾਂ ਹੁੰਦਾ ਨਹੀਂ, ਕਿਉਂਕਿ ਆਪਣੇ ਜ਼ਿਆਦਾ ਲੋਕ ਤਾਂ ਪੰਜਾਬ ਚ ਆਈ ਕਰਦੇ ਆ ਵੀ ਗੱਲਾਂ ਬਾਹਲੀਆਂ ਕਰਦੇ ਆ, ਸਲਾਹਾਂ ਬਾਹਲੀਆਂ ਕਰਦੇ ਆ, ਪੁੱਛ ਦੱਸ ਇਨਕੁਆਰੀ, ਪਰ ਕਰਦੇ ਕੁਛ ਨਹੀਂ। ਜੇ ਹੁਣ ਆਪਾਂ ਸੋਚ ਲਿਆ, ਮੰਨ ਲਓ ਛੋਟੇ ਹੁੰਦੇ ਹੀ ਸੋਚ ਲਿਆ, ਅਹ ਜਦੋਂ ਮੈਂ ਛੋਟੀ ਸੀ ਨਾ, ਬਹੁਤ ਛੋਟੀ, ਤਾਂ ਜਦੋਂ ਟੀਚਰ ਜਿਵੇਂ ਮੰਨ ਲਓ ਮੈਥ ਵਾਲੇ ਟੀਚਰ ਪੜ੍ਹਾ ਰਹੇ ਆ ਨਾ ਬੋਰਡ ਤੇ ਇਦਾਂ ਲਿਖ ਕੇ, ਤਾਂ ਬਹੁਤ ਜਿਵੇਂ ਸਮ ਕਈ ਲੰਬੇ ਨਹੀਂ ਚਲੇ ਜਾਂਦੇ ਆ ਨਾ ਮੈਥ ਵਾਲੇ ਸਮ, ਤਾਂ ਮੈਂ ਸੋਚਦੀ ਹੁੰਦੀ ਸੀ ਮੈਂ ਟੀਚਰ ਤਾਂ ਬਣਨਾ ਚਾਹਣੀ ਆ, ਪਰ ਵੀ ਇੰਨਾ ਮੱਥਾ ਨਹੀਂ ਮੈਥੋਂ ਵੱਜਣਾ, ਵੀ ਮੈਂ ਨਾ ਵੀ ਅੱਜ ਥੋੜਾ ਜਿਹਾ ਦੱਸਣਾ ਹੋਵੇ ਵੀ ਜਿਵੇਂ ਕੰਪਿਊਟਰ ਵਾਲੇ ਟੀਚਰ ਆ ਵੀ ਮੈਂ ਇਦਾਂ ਬਣਾ। ਤੇ ਚਲੋ ਜਿਹੜੇ ਘਰ ਚੋਂ ਇਹ ਨਹੀਂ ਸੀ ਸੋਚਿਆ ਵੀ ਮੈਂ ਟੈਂਥ ਕਰ ਸਕਦੀ ਆ ਜਾਂ ਮੈਂ ਏਟਥ ਕਰ ਸਕਦੀ ਆ, ਉਸ ਘਰ ਦੇ ਵਿੱਚੋਂ ਮੈਂ ਬੀਐਸਸੀ IT ਕੀਤੀ, ਐਮਸੀਏ ਕੀਤੀ, ਤੇ ਕੰਪਿਊਟਰ ਟੀਚਰ ਬਣਨ ਵਾਲਾ ਵੀ ਮੇਰਾ ਜਿਹੜਾ ਸੁਪਨਾ ਸੀ ਉਹ ਪੂਰਾ ਹੋਇਆ। ਬਾਕੀ ਸਾਰਾ ਕੁਝ ਹੈਗਾ ਹੀ, ਉਹ ਨਾਲ ਨਾਲ ਆਪਾਂ ਚੱਲਾਂਗੇ। ਸੌਖਾ ਨਹੀਂ ਹੁੰਦਾ, ਬਹੁਤ ਔਖਾ। ਬਾਕੀ ਜਦੋਂ ਗਰੀਬੀ ਚੋਂ ਆਪਾਂ ਨਿਕਲਦੇ ਆ ਉਦੋਂ ਬਹੁਤ ਮੁਸ਼ਕਲਾਂ ਆਉਂਦੀਆਂ, ਉਦੋਂ ਕੋਈ ਸਾਥ ਨਹੀਂ ਦਿੰਦਾ, ਕੋਈ ਨਹੀਂ ਨਾਲ ਖੜਦਾ। ਵੀ ਚਲੋ ਕਈ ਤਾਂ ਹੁਣ ਕੱਲ ਹੀ ਕੋਈ ਵਿਦਵਾਨ ਆ ਜਿਹੜੇ ਫੇਸਬੁੱਕ ਤੇ ਕਹਿ ਰਹੇ ਸੀ, ਕਹਿੰਦੇ ਵੀ ਜਿਹੜੇ ਸੋਸ਼ਲ ਮੀਡੀਆ ਵਾਲੇ ਆ ਨਾ, ਇਹ ਕਹਿੰਦੇ ਰਿਸ਼ਤੇਦਾਰਾਂ ਨੂੰ ਬਹੁਤ ਭੰਡਦੇ ਆ ਤੇ ਕਹਿੰਦੇ ਦੋਸਤਾਂ ਨੂੰ ਬਹੁਤ ਭੰਡਦੇ ਆ, ਕਹਿੰਦੇ ਖੜਦੇ ਆ ਦੋਸਤ, ਖੜਦੇ ਆ ਰਿਸ਼ਤੇਦਾਰ ਵੀ, ਇਹ ਐਵੇਂ ਇੱਕ ਸੋਸ਼ਲ ਮੀਡੀਆ ਦੀ ਹਵਾ ਬਣਾਈ ਆ। ਪਰ ਨਹੀਂ ਵੀਰੇ, ਗਰੀਬੀ 'ਚ ਕੋਈ ਨਹੀਂ ਖੜਦਾ ਹੁੰਦਾ, ਉਹ ਆਪ ਹੀ ਦੇਣਾ ਜਿਹੜੇ ਬੰਦੇ ਨੂੰ ਕੱਟਣੇ ਪੈਂਦੇ ਆ, ਤੇ ਬਹੁਤ ਔਖ ਸੌਖਾ। ਅੱਗੇ ਆਪਾਂ ਸਾਰੀ ਇਹ ਜਿਹੜੀ ਡਿਸਕਸ ਕਰਾਂਗੇ।
ਆਪਾਂ ਉਹੀ ਪੁਰਾਣੇ ਦਿਨ ਜੇ ਤੁਹਾਨੂੰ ਵੈਸੇ ਤਾਂ ਯਾਦ ਨਹੀਂ ਕਰਾਉਣੇ ਚਾਹੀਦੇ, ਪਰ ਆਪਾਂ ਜੇ ਯਾਦ ਕਰੀਏ ਮੋਟੀਵੇਸ਼ਨ ਉਹ ਉਹਨਾਂ ਦੀ ਗੱਲ ਕਰਦੇ ਆ ਵੀ ਤੁਸੀਂ ਸ਼ੁਰੂਆਤ ਤੋਂ ਦੱਸੋ ਵੀ ਸ਼ੁਰੂਆਤ ਤੋਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਰਹੀਆਂ ਤੇ ਉਹਨਾਂ ਤੋਂ ਪਾਰ ਕਿਵੇਂ ਪਾਇਆ?
ਨਹੀਂ ਵੀਰੇ, ਵੀ ਯਾਦ ਨਹੀਂ ਕਰਦੇ ਇਹ ਗੱਲ ਨਹੀਂ ਹੋਣੀ ਚਾਹੀਦੀ ਵੀ ਜਿਹੜੀ ਬੰਦੇ ਨੂੰ ਗਰੀਬੀ ਆ ਤੇ ਜਿਹੜੇ ਬੰਦੇ ਨੂੰ ਮਾੜੇ ਦੇਣਾ, ਮੈਂ ਚਾਹੁੰਦੀ ਹਾਂ ਵੀ ਉਹ ਕਦੇ ਵੀ ਬੰਦੇ ਨੂੰ ਭੁੱਲਣੀ ਨਹੀਂ ਚਾਹੀਦੀ। ਬੇਸ਼ੱਕ ਤੁਸੀਂ ਅਸਮਾਨ ਤੇ ਆ ਤਾਂ ਧਰਤੀ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਦਿਨ ਸਾਰਿਆਂ ਨੇ ਧਰਤੀ ਤੇ ਹੀ ਆਉਣਾ ਹਨਾ। ਤੇ ਵੀਰੇ ਅਸੀਂ ਨਾ ਤਿੰਨ ਭੈਣ ਭਰਾ ਕਿਸਾਨ, ਜਿਵੇਂ ਛੋਟੇ ਕਿਸਾਨਾਂ ਵਾਲਾ ਮਿਡਲ ਪਰਿਵਾਰ, ਹਾਂ ਹਾਂ, ਉਹ ਨਹੀਂ, ਸੱਚੀ ਵਾਲੇ ਜਿਹੜੇ ਜੱਟ ਹੁੰਦੇ ਆ, ਪਰ ਉਹ ਵੀ ਆਏ ਆ ਵੀ ਚਲੋ ਮਜ਼ਦੂਰ ਵੀ ਸਾਡੇ ਨਾਲ ਸੌਖੀ ਰੋਟੀ ਖਾਂਦੇ ਸੀ।
ਅਸਲੀ ਗਾਣੇ ਵਾਲਾ ਪਰਿਵਾਰ।
ਅਸੀਂ ਉਸ ਤਰ੍ਹਾਂ ਦੇ ਕਿਸਾਨ ਵੀ ਜਿਨ੍ਹਾਂ ਦੇ ਘਰੇ ਕੋਈ ਮੈਨੇਜਮੈਂਟ ਨਹੀਂ ਸੀਗਾ, ਵੀ ਜਿਵੇਂ ਪੰਗੇ ਜੇ ਨੀ, ਜਿਵੇਂ ਮੇਰੇ ਫਾਦਰ ਸਾਹਿਬ ਉਹ ਪੰਗੇ ਜੇ ਬਾਹਲੇ ਲੈ ਲੈਂਦੇ, ਜਿਵੇਂ ਇੱਕ ਵਾਰੀ ਉਹ ਲੋਨ ਕਰਾ ਲਿਆ ਤੇ ਭੇਡਾਂ ਬੱਕਰੀਆਂ ਲੈ ਲਈਆਂ, ਕਿਤੇ ਲੋਨ ਕਰਾ ਲਿਆ ਟਰੈਕਟਰ ਲੈ ਲਿਆ, ਉਹ ਕਿਸ਼ਤਾਂ ਕੁਸ਼ਤਾਂ ਹੀ ਨਹੀਂ ਸੀ ਭਰੀ ਜਾਂਦੀਆਂ ਹਨਾ, ਉਹ ਮਤਲਬ ਪੰਗੇ ਬਾਹਲੇ ਹੋ ਜਾਂਦੇ ਸੀ। ਨਹੀਂ ਤਾਂ ਉਨੀ ਕੁ ਜ਼ਮੀਨ 'ਚ ਜਿਹੜੇ ਸਾਡੇ ਆਲੇ ਦੁਆਲੇ ਵਾਲੇ ਉਹ ਵਧੀਆ ਆਪਦਾ ਨਿਭਾ ਕਰਦੇ ਸੀਗੇ। ਤੇ ਸਾਨੂੰ ਮਤਲਬ ਇੱਕ ਤਾਂ ਹੁਣ ਉਹ ਜਿਹੜੀਆਂ ਭੇਡਾਂ ਬੱਕਰੀਆਂ, ਮੈਂ ਮੇਰਾ ਭਰਾ ਆਰਮੀ 'ਚ ਆ, ਤੇ ਸਾਡੇ ਡਰੇਨ ਆ ਚੰਦਪਾਨ, ਸਾਰਿਆਂ ਨੂੰ ਤੁਸੀਂ ਦੇਖੀ ਆ, ਤੇ ਡਰੇਨ 'ਚ ਅਸੀਂ ਬਹੁਤ ਤਿੰਨਾਂ ਭੈਣਾਂ ਭਰਾਵਾਂ ਨੇ ਬਹੁਤ ਭੇਡਾਂ ਬੱਕਰੀਆਂ ਵੀ ਚਾਰੀਆਂ, ਤੇ ਬਾਕੀ ਚਲੋ ਜਿਹੜਾ ਅਹ, ਘਰੇ ਅੱਗੇ ਸਾਰੀਆਂ ਕੁੜੀਆਂ ਹੀ ਵੈਸੇ ਕਰਦੀਆਂ ਸੀ, ਗੋਹਾ ਕੂੜਾ ਉਹ ਬਹੁਤ ਕੀਤਾ। ਅਹ, ਜ਼ਮੀਨ ਦੇ ਨਾਲ ਜਿਹੜੇ ਜਿੰਨੀ ਕੁ ਸਾਡੇ ਜ਼ਮੀਨ ਸੀਗੀ ਤੇ ਉਹ ਨਾ ਟਿੰਡੋ ਬੀਜ ਲੈਂਦੇ ਉਸ ਸਮੇਂ।
ਹੂੰ।
ਪਹਿਲਾਂ ਅਸੀਂ ਤਿੰਨੇ ਭੈਣ ਭਰਾ, ਮੇਰੇ ਭਰਾ ਉਦੋਂ ਛੋਟਾ ਸੀ, ਪਰ ਅਸੀਂ ਤਿੰਨੇ ਜਾਂਦੇ, ਸੁਬਾਹ ਸਾਨੂੰ ਟਿੰਡੋ ਤੋੜਨ ਲੈ ਕੇ ਜਾਇਆ ਜਾਂਦਾ।
ਹੂੰ।
ਤੇ ਮਸਾਂ ਹੀ ਅਸੀਂ ਸਕੂਲ ਦੇ ਉਧਰੋਂ ਘੰਟੀ ਵੱਜ ਜਾਂਦੀ, ਸਾਡੇ ਬਾਹਰ 'ਚ ਹੀ ਸਕੂਲ ਆ।
ਹੂੰ।
ਤੇ ਜਦੋਂ ਅਸੀਂ ਆਉਂਦੇ ਸਕੂਲੋਂ ਵਾਪਸ ਤੇ ਉਹ ਭਿੱਜੀ ਮੇਰੀ ਵਰਦੀ ਹੁੰਦੀ ਸੀ, ਮੈਨੂੰ ਯਾਦ ਆ।
ਹੂੰ।
ਤੇ ਵੀ ਨਹਾਉਣ ਦਾ ਟਾਈਮ ਨਹੀਂ ਸੀ ਹੁੰਦਾ, ਤੇ ਉਵੇਂ ਵਰਦੀ ਮੈਂ ਪਸੀਨੇ ਵਾਲੀ ਬਦਲ ਕੇ ਦਵਾ ਦਵ, ਪਹਿਲੀ ਬੈਲ ਜਦੋਂ ਵੱਜ ਜਾਂਦੀ ਸੀ ਤੇ ਦੂਜੀ ਬੈਲ ਵੇਲੇ ਨੂੰ ਮੈਂ ਮਸਾਂ ਹੀ ਪਹੁੰਚਣਾ। ਤੇ ਬਹੁਤ ਵਾਰੀ ਆਏਂ ਹੁੰਦਾ ਸੀਗਾ ਵੀ ਸਕੂਲ ਲੱਗ ਜਾਂਦਾ ਤੇ ਲੁਕ ਲੁਕ ਕੇ ਮਸਾਂ ਹੀ ਕਲਾਸ 'ਚ ਜਾਣਾ।
ਹੂੰ।
ਤੇ ਵੀ ਦੇ ਦਿਨ ਯਾਦ ਕਰਦੇ ਆ ਹਨਾ, ਵੀਹ ਵੀਹ ਰੁਪਏ ਦੀਆਂ ਜਿਹੜੀਆਂ ਟਿੰਡੋ ਆ ਉਹ ਟੀਚਰਾਂ ਨੂੰ ਵੇਚੀਆਂ ਹੋਈਆਂ, ਦੁੱਧ ਵੇਚਿਆ ਹੋਇਆ।
ਚਲ ਸ਼ੁਕਰ ਹੈ ਤੁਸੀਂ ਇਹ ਗੱਲ ਦੱਸੀ ਆ, ਨਹੀਂ ਤਾਂ ਟੀਚਰਾਂ ਦੇ ਤਾਂ ਇਹ ਵੀ ਉਹ ਫ੍ਰੀ ਚ ਹੀ ਲੈ ਲੈਂਦੇ ਆ।
ਨਹੀਂ ਨਹੀਂ, ਕੋਈ ਸ਼ਰਮ ਨਹੀਂ ਹੈਗਾ, ਟੀਚਰ ਮਤਲਬ ਇਦਾਂ ਨਹੀਂ ਸੀ ਕਰਦੇ, ਸਾਰੇ ਇਮਾਨਦਾਰ ਹੁੰਦੇ ਵੀ ਚਲੋ ਇਦਾਂ ਉਹਨਾਂ ਨੂੰ ਪਤਾ ਸੀਗਾ ਵੀ ਆਰਗੈਨਿਕ ਮਿਲਦਾ ਹੈਗਾ ਹਨਾ, ਵੀ ਘਰ ਦਾ ਚਲੋ ਫਰੈਸ਼ ਹੁੰਦਾ, ਵੀ ਉੱਥੇ ਕਿਹੜਾ ਆਪਾਂ ਕੋਈ ਰੇਹ ਸਪਰੇਅ ਪਹਿਲਾਂ ਕੋਈ ਬਾਹਲੀ ਇੰਨੀ ਨਹੀਂ ਸੀ ਕੀਤੀ ਜਾਂਦੀ। ਹੁਣ ਤਾਂ ਜਿਵੇਂ ਖੇਤੀ ਜ਼ਹਿਰਾਂ ਬਣ ਗਈਆਂ, ਠੀਕ ਸੀਗਾ ਉਦੋਂ ਇੰਨਾ ਲਾਲਚ ਨਹੀਂ ਸੀ ਹੁੰਦਾ। ਹੁਣ ਤਾਂ ਜਿਵੇਂ ਜ਼ਿਮੀਂਦਾਰਾਂ ਨੂੰ ਵੀ ਬਹੁਤ ਲਾਲਚ ਆ, ਅਹ ਆਪ ਹੀ ਖਾਣਾ ਹੁੰਦਾ ਪਰ ਆਪਾਂ ਕਿੰਨਾ ਜ਼ਹਿਰ ਸਿੱਟੀ ਜਾਂਦੇ ਆ, ਪਰ ਉਹ ਲਾਲਚ ਉਸ ਸਮਿਆਂ 'ਚ ਥੋੜਾ ਜਿਹਾ ਘੱਟ ਹੁੰਦਾ ਸੀ, ਇੰਨਾ ਫਰਕ ਸੀਗਾ।
ਤੇ ਆਪਾਂ ਅ, ਤੁਸੀਂ ਫਿਰ ਭੇਡਾਂ ਬੱਕਰੀਆਂ ਚਾਰਦੇ ਰਹੇ, ਟਿੰਡੋ ਵੀ ਮ- ਟਿੰ- ਟਿੰਡੋ ਤੋੜਨ ਦਾ ਵੀ ਕੀ ਮਜ਼ਦੂਰੀ ਦਾ ਵੀ ਇਹ ਅਸਲ ਦੇ ਵਿੱਚ ਮਜ਼ਦੂਰੀ ਕੰਮ ਸੀ।
ਹਾਂ ਹਾਂ ਮਜ਼ਦੂਰੀ ਵੀਰੇ ਬਹੁਤ ਘਰੇ ਮਤਲਬ ਅਹ, ਪਹਿਲਾਂ ਤਾਂ ਹੁਣ ਆਏਂ ਹੁੰਦਾ ਸੀਗਾ ਵੀ ਘਰ ਦੇ ਨਰਮਾ ਵਗੈਰਾ ਚੁਗਣ ਜਾਂਦੇ ਤੇ ਉਹ ਬੱਚਿਆਂ ਨੂੰ ਜਿਵੇਂ ਹੁਣ ਸਾਨੂੰ ਘਰੋਂ ਛੱਡ ਆਂਦੇ, ਘਰੇ ਛੱਡ ਆਂਦੇ, ਤੇ ਅਸੀਂ ਤਿੰਨੇ ਭੈਣ ਭਰਾ ਹੁੰਦੇ ਹਨਾ ਘਰ, ਤਾਂ ਉਹ ਸੁਬਾਹ ਵਾਲੇ ਭਾਂਡੇ ਜਿਵੇਂ ਪਏ ਹੁੰਦੇ, ਕਈ ਵਾਰੀ ਮੈਂ ਇੱਕ ਵਜੇ ਪੇਪਰ ਦੇ ਜਦੋਂ ਚੱਲਦੇ ਹੁੰਦੇ ਸੀ, ਪੇਪਰਾਂ 'ਚ ਨਹੀਂ ਬੱਚੇ, ਹੁਣ ਜਿਵੇਂ ਆਪਣੇ ਬੱਚਿਆਂ ਦੇ ਪੇਪਰ ਹੋਣ ਤਾਂ ਆਪਾਂ ਤਾਂ ਅੱਗੇ ਪਿੱਛੇ ਘੁੰਮਦੇ ਫਿਰੀਏ ਹਨਾ, ਤਾਂ ਉਹ ਪੇਪਰ ਦੇ ਕੇ ਮੈਂ ਆਉਣਾ ਤੇ ਆਉਂਦਿਆਂ ਨੂੰ ਮੇਰੇ ਏਡੇ ਏਡੇ ਪਤੀਲੇ ਪਤੂਲੇ ਮਾਂਜਣ ਵਾਲੇ ਪਏ ਹੁੰਦੇ, ਉਵੇਂ ਹੀ ਬੋਕਰ ਬੁੱਕਰ ਕੂੜਾ ਹਨਾ।
ਹੂੰ।
ਉਦੋਂ ਮੈਂ ਸਾਰਾ, ਪਰ ਮੈਂ ਸ਼ੁਰੂ ਤੋਂ ਆਏਂ ਨਹੀਂ ਹੈਗਾ ਵੀ ਮੱਥੇ ਵੱਟ ਨਹੀਂ ਪਾਇਆ ਕਦੇ ਵੀ ਕਿਸੇ ਕੰਮ ਨੂੰ। ਸ਼ੁਰੂ ਤੋਂ ਅਸੀਂ ਸਾਰੇ ਹੀ ਮਿਹਨਤੀ ਸੀ, ਸਾਰਾ ਪਰਿਵਾਰ ਤੇ ਇੱਕ ਰਾਏ ਨਾਲ ਚੱਲਦੇ ਸੀ।
ਹੂੰ।
ਪਰ ਵੀ ਕੰਮ ਨੂੰ ਵੇਖ ਕੇ ਕਈ ਤਾਂ ਹੁਣ ਮਰਨ ਲੱਗ ਜਾਂਦੇ ਆ, ਕਈ ਲੋਕ ਤਾਂ ਦੇਹ ਹੀ ਸਾਂਭ ਸਾਂਭ ਰੱਖੀ ਜਾਂਦੇ ਆ ਵੀ ਹੁਣ ਕਾਂ ਕੁੱਤਿਆਂ ਨੇ ਨਹੀਂ ਖਾਣੀ, ਤੁਹਾਨੂੰ ਵੀ ਪਤਾ ਹਨਾ ਵੀ ਸਾਰਿਆਂ ਨੇ ਇੱਕੇ ਥਾਂ ਜਾਣਾ। ਕਈ ਲੋਕ ਤਾਂ ਬਸ ਆਪਦੇ ਸਰੀਰ ਦੀ ਇੰਨੀ ਕੁ ਸੰਭਾਲ ਕਰੀ ਜਾਂਦੇ ਆ ਵੀ ਜੇ ਕਿਤੇ ਮੈਂ ਕੰਮ ਨੂੰ ਲਾ ਲਿਆ, ਜੇ ਕਿਤੇ ਮੈਂ ਆਹ ਹੱਥ ਨਾਲ ਵੈਂਗਣੀ ਕੱਟ ਲਈ ਤਾਂ ਇਹ ਮੇਰੇ ਹੱਥ ਕਿਤੇ ਕਾਲੇ ਨਾ ਹੋ ਜਾਣ।
ਹੂੰ।
ਮਤਲਬ ਫਿਰ ਉਹ ਬੰਦਾ ਅੱਗੇ ਨਹੀਂ ਵੱਧ ਸਕਦਾ। ਜੋ ਗਰੀਬ ਜੰਮਿਆ ਉਹ ਗਰੀਬ ਹੀ ਮਰੂਗਾ, ਉਹਨੇ ਕਦੇ ਵੀ ਅੱਗੇ ਨਹੀਂ ਆਉਣਾ। ਬਸ ਇਹ ਆ ਵੀ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ, ਫਲ ਆ ਪਰਮਾਤਮਾ ਨੇ ਉਹ ਪਤਾ ਨਹੀਂ ਤੁਹਾਨੂੰ ਕਿਹੜੀ ਜਗ੍ਹਾ ਦੇ ਦੇਣਾ।
ਹੂੰ।
ਤੁਸੀਂ ਹੋਰ ਲਾਈਨ 'ਚ ਮਿਹਨਤ ਕਰ ਰਹੇ ਆ, ਤੁਹਾਡੀ ਮਿਹਨਤ ਸੱਚੀ ਸੀ ਤਾਂ ਪਰਮਾਤਮਾ ਨੇ ਤੁਹਾਨੂੰ ਫਲ ਦੇਣਾ ਹੀ ਦੇਣਾ, ਬੇਸ਼ੱਕ ਤੁਹਾਨੂੰ ਕਿਸੇ ਹੋਰ ਲਾਈਨ 'ਚ ਫਲ ਮਿਲ ਜੇ। ਪਰ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੇ ਧੱਕੇ ਖਾਦੇ, ਮਿਹਨਤ ਕੀਤੀ ਤੇ ਉਵੇਂ ਰਹਿ ਗਿਆ, ਐ ਹੋ ਹੀ ਨਹੀਂ ਸਕਦਾ।
ਹੂੰ।
ਤੁਸੀਂ ਕਿਹਾ ਵੀ ਅੱਜ ਕੱਲ੍ਹ ਲੋਕ ਆਪਣੇ ਸਰੀਰ ਨੂੰ ਸੰਭਾਲ ਸੰਭਾਲ ਰੱਖਦੇ ਆ, ਕੰਮ ਤੋਂ ਡਰਦੇ ਆ, ਤੇ ਸਰੀਰ ਦੀ ਫਿਟਨੈਸ ਕੰਮ ਨਾਲ ਹੈ ਕਿ ਸੰਭਾਲ ਕੇ ਰੱਖਣ ਨਾਲ ਹੈ?
ਵੀਰੇ ਦੇਖੋ, ਜੇ ਕੰਮ ਕਰਾਂਗੇ ਤਾਂ ਚੱਲਦੇ ਫਿਰਦੇ ਰਵਾਂਗੇ, ਹਨਾ, ਫਿਰ ਤਾਂ ਸਰੀਰ ਵੀ ਚੱਲਦਾ ਫਿਰਦਾ ਰਹੂਗਾ।
ਹੂੰ
ਹੁਣ ਬਿਮਾਰੀਆਂ ਵੀ ਦੇਖੋ ਕਿੰਨੀਆਂ, ਲੋਕ ਦਵਾਈਆਂ ਵੀ ਤਾਂ ਖਾ ਰਹੇ ਆ।
ਹੂੰ
ਜੇ ਉਹ ਵੀ ਕਿਤੇ ਕੰਮ ਕਰ ਲੈਣ ਤਾਂ ਅਸੀਸ ਵੀ ਮਿਲਦੀ ਹੈ ਘਰਦਿਆਂ ਦੀ। ਹੁਣ ਦੇਖੋ ਸਾਡੇ ਘਰ 'ਚ ਜਿਵੇਂ ਦੋ ਬਜ਼ੁਰਗ ਆ, ਤੇ ਜਦੋਂ ਉਹ ਆਵਾਜ਼ ਮਾਰਦੇ ਆ, ਜਿਵੇਂ ਮੇਰੇ ਜਿਹੜੇ ਸਾਡੇ ਦਾਦੀ ਆ, ਮੇਰੇ ਦਾਦ ਸੱਸ, ਤਾਂ ਉਹ ਸਾਡੇ ਬੱਚਿਆਂ ਵਰਗੇ ਆ।
ਹੂੰ ਹੂੰ ਹੂੰ
ਜਿਹੜੀਆਂ ਹੁਣ ਆਹ ਅਸੀਂ ਚੀਜ਼ਾਂ ਵੀ ਬਣਾਉਣੇ ਆ, ਜਿਹੜੀਆਂ ਵੀਡੀਓ ਆ, ਤਾਂ ਉਹ ਜਿਵੇਂ ਹੈਲਥ ਡਿਪਾਰਟਮੈਂਟ ਸੀ, ਮੈਨੂੰ ਕਹਿੰਦੇ ਨਾ ਵੀ ਮੈਂ ਕੁਆਟਰਾਂ 'ਚ ਰਹਿੰਦੀ ਸੀ, ਉੱਥੇ ਨਾ ਐਂ ਬਣਾਉਂਦੀਆਂ ਹੁੰਦੀਆਂ ਸੀ।
ਹੂੰ
ਅੱਜ ਮੈਨੂੰ ਕਹੀ ਜਾਂਦੀ ਸੀ ਨਾ, ਉਹ ਨਾ ਮਟਰ ਕੋਫਤੇ ਬਣਾਉਂਦੀਆਂ ਸੀ, ਮਤਲਬ ਕਦੇ ਕਦੇ ਐਂ ਕਹਿੰਦੇ ਵੀ ਮੇਰਾ ਮਾਲਪੂੜੇ ਖਾਣ ਨੂੰ ਜੀ ਕਰਦਾ, ਤਾਂ ਫਿਰ ਅਸੀਂ ਉਸੇ ਟਾਈਮ ਬਣਾ ਲੈਂਦੀ ਆ ਮੈਂ।
ਹੂੰ ਹੂੰ
ਜਿਵੇਂ ਆਪਦੇ ਅਸੀਂ ਬੱਚੇ ਦਾ ਕਰਦੇ ਆ, ਉਵੇਂ ਹੀ ਬਜ਼ੁਰਗਾਂ ਦਾ। ਜੇ ਮੈਂ ਕਦੇ ਨਹੀਂ ਆਈ ਮੱਥੇ ਵੱਟ ਪਾਇਆ ਜੇ ਇਹਨੂੰ ਆਹ ਚੀਜ਼ ਨਹੀਂ ਪਸੰਦ ਤਾਂ ਮੈਂ ਦੂਜੀ ਬਣਾ ਦੇਣੀ ਆ।
ਅੱਜ ਕੱਲ ਬਜ਼ੁਰਗਾਂ ਦੀ ਸੰਭਾਲ ਤਾਂ ਬਹੁਤ ਐ ਸਮਝ ਲਓ ਵੀ ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਕਿਸੇ ਵਿਰਲੇ ਤੋਂ ਸੁਣਨ ਨੂੰ ਮਿਲਦੀ ਹੈ, ਤੇ ਲੋਕਾਂ ਨੂੰ ਵੀ ਦੱਸੋ ਵੀ ਬਜ਼ੁਰਗਾਂ ਨੂੰ ਜਿਹੜੇ ਜਦੋਂ ਇੱਕ ਆਵਾਜ਼ ਕੋਈ ਬਜ਼ੁਰਗ ਮਾਰਦਾ ਤੇ ਭੱਜ ਭੱਜ ਪੈਂਦੇ ਆ, ਉਹਨਾਂ ਨੂੰ ਵੀ ਦੱਸੋ ਕੁਛ।
ਫਿਰ ਉਹ ਬੰਦੇ ਤਾਂ ਨਾ ਫਿਰ ਕਦੇ ਮਤਲਬ ਉਧਰ ਸੀਸਾਂ ਹੀ ਲੈ ਕੇ ਬਹਿ ਜਾਂਦੀਆਂ ਵੀ ਉਹ ਬੰਦੇ ਕਦੇ ਕਾਮਯਾਬ ਨਹੀਂ ਹੁੰਦੇ।
ਹੂੰ
ਸੋਸ਼ਲ ਮੀਡੀਆ ਤੇ ਜ਼ਿਆਦਾਤਰ ਜਿਵੇਂ ਲੇਡੀਜ਼ ਆ ਜਾਂ ਲੜਕੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਆ, ਉਹ ਨਾ ਜ਼ਿਆਦਾਤਰ ਸਿੰਗਲ ਚਾਈਲਡ ਗਰਲ ਆ।
ਹੂੰ ਹੂੰ
ਮਤਲਬ ਵਿੱਚ ਵਿੱਚ ਚਲੋ ਹੈਗੇ ਜਿਹੜੇ ਭਰੇ ਪੂਰੇ ਪਰਿਵਾਰ ਆ ਵੀ ਉਹ ਸੁਖੀ ਆ, ਸੋਸ਼ਲ ਮੀਡੀਆ ਤੇ ਵੀ ਸੌਖੇ ਆ, ਪਰ ਜ਼ਿਆਦਾ ਮੈਂ ਦੇਖਿਆ ਵੀ ਡਿਵੋਰਸੀ ਲੜਕੀਆਂ।
ਹੂੰ ਹੂੰ
ਪਰ ਜੇ ਕੋਈ ਬੰਦਾ ਮੈਨੂੰ ਲੱਗਦਾ ਵੀ ਆਪਦਾ ਪਰਿਵਾਰ ਵੀ ਨਾਲ ਲੈ ਕੇ ਚੱਲ ਰਿਹਾ, ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਆ, ਖਾਸ ਕਰਕੇ ਸਹੁਰਾ ਸਹੁਰਾ ਪਰਿਵਾਰ, ਤਾਂ ਫਿਰ ਬੰਦਾ ਉਹ ਕਦੇ ਵੀ ਨਹੀਂ ਹਾਰਦਾ।
ਹੂੰ
ਉਹ ਜਿਹੜੀਆਂ ਅਸੀਸਾਂ ਮਿਲੀਆਂ ਹੁੰਦੀਆਂ ਉਹ ਹੀ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੀਆਂ।
ਤੁਸੀਂ ਸਹੁਰੇ ਪਰਿਵਾਰ ਦੀ ਗੱਲ ਕੀਤੀ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੋ, ਤੇ ਆਪਣੇ ਆਪਣਾ ਜਿਹੜਾ ਜ਼ਿਲ੍ਹਾ ਜਾਂ ਆਪਣਾ ਇਲਾਕਾ ਹੈ, ਇਹਨਾਂ ਨੂੰ ਇਹ ਕਿਹਾ ਜਾਂਦਾ ਵੀ ਇਹ ਪਛੜੇ ਹੋਏ ਆ, ਤੇ ਇਸ ਇਲਾਕੇ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਜਾਂ ਅਕਾਊਂਟ ਬਣਾਉਣਾ ਹੀ ਵਰਜਿਤ ਹੈ, ਜੇ ਬਣਾ ਲਿਆ ਤਾਂ ਉਹਦੇ ਤੇ ਆਪਦੀ ਡੀਪੀ ਲਾਉਣੀ ਵਰਜਿਤ ਹੈ।
ਹਾਂਜੀ ਹਾਂਜੀ।
ਤੇ ਤੁਹਾਨੂੰ ਫਿਰ ਕਿਵੇਂ ਰਿਹਾ ਇਹ ਤਾਂ ਦੋਵਾਂ ਪਰਿਵਾਰਾਂ ਤੋਂ ਕਿੰਨੀ ਕੁ ਦਿੱਕਤ ਆਈ ਤੇ ਕਿਵੇਂ ਇਹਨਾਂ ਪਰਿਵਾਰਾਂ ਨੂੰ ਸਮਝਾਇਆ ਵੀ ਕੋਈ ਗੱਲ ਨਹੀਂ ਵੀ ਮੈਂ ਕੰਮ ਕਰੂੰਗੀ?
ਨਹੀਂ ਵੀਰੇ, ਪਹਿਲਾਂ ਤਾਂ ਜਿਵੇਂ ਹੁਣ ਆਪਾਂ ਅਨਮੈਰਿਡ ਵੀ ਹੁੰਨੇ ਆ ਹਨਾ, ਤੇ ਮੈਂ ਖੁਦ ਹੀ ਸੋਸ਼ਲ ਮੀਡੀਆ ਤੋਂ ਬਹੁਤ ਡਰਦੀ ਸੀ।
ਹੂੰ ਹੂੰ
ਜਿਵੇਂ ਮੈਂ ਨਾ ਇੱਕ ਵਾਰੀ ਇੰਟਰਨੈਟ ਕਰਨ ਲੱਗੀ ਸੀ ਜਦੋਂ, ਤਾਂ ਉਹਨਾਂ ਨੇ ਇੱਕ ਮੇਰੀ ਫੇਸਬੁੱਕ ਆਈਡੀ ਬਣਾਤੀ ਸੀ, ਤੇ ਉਹਨੂੰ ਮੈਂ ਡਰਦੀ ਖੋਲਦੀ ਨਹੀਂ ਹੁੰਦੀ ਸੀ ਵੀ ਆਸੇ ਪਾਸੇ ਵਾਲੇ ਚ ਲੋਕ ਕਾਹਤੋਂ ਆਈ ਜਾਂਦੇ, ਵੀ ਇਹਨਾਂ ਨੂੰ ਆਪਾਂ ਕਿਸੇ ਹਿਸਾਬ ਨਾਲ ਹਟਾ ਨਹੀਂ ਸਕਦੇ, ਵੀ ਜਿਵੇਂ WhatsApp ਤੇ ਆਪਾਂ ਹੀ ਹੁੰਨੇ ਆ ਵੀ ਆਪਾਂ ਹੀ ਹੋਈਏ।
ਹੂੰ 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 ਹੂੰ
ਪਰ ਮੈਂ ਲੋਕਾਂ ਦੀ ਨਾ ਵੀਰੇ ਬਹੁਤ ਪਰਵਾਹ ਕੀਤੀ, ਬਹੁਤ ਜਿਵੇਂ ਕਹਿੰਦੇ ਹੁੰਦੇ ਘਰ ਖਵਾਇਆ, ਬਹੁਤ ਹੀ ਲੋਕਾਂ ਦੇ ਲੇਲੇ ਪੇਪੇ ਕੀਤੇ।
ਹੂੰ ਹੂੰ ਹੂੰ
ਇਹ ਗੱਲ ਮੈਂ ਆਪਣੇ ਘਰ ਵਾਲੇ ਤੋਂ ਸਿੱਖੀ ਆ ਵੀ ਜਿਹੜਾ ਹੈਗਾ ਜੋ ਤੁਹਾਡੇ ਮਨ ਆਉਂਦਾ ਉਹ ਕਰੋ, ਵੀ ਤੁਹਾਨੂੰ ਵੀ ਬਰਾਬਰ ਜ਼ਿੰਦਗੀ ਮਿਲੀ ਆ।
ਹੂੰ ਹੂੰ
ਇਹ ਹੁਣ ਕਹਿੰਦੇ ਹੁੰਦੇ ਵੀ ਮੇਰੀ ਵੀ ਮੈਨੂੰ ਵੀ ਜ਼ਿੰਦਗੀ ਬਰਾਬਰ ਮਿਲੀ ਹੈ ਤੇ ਤੈਨੂੰ ਵੀ, ਜਿੰਨਾ ਹੱਕ ਮੈਨੂੰ ਆ ਜੀਣ ਦਾ ਤੇ ਓਨਾ ਹੀ ਤੈਨੂੰ ਆ।
ਹੂੰ
ਵੀ ਇੱਥੇ ਉੱਥੇ ਥੋੜਾ ਜਿਹਾ ਸੀਗਾ, ਪਰ ਇੱਥੇ ਜਦੋਂ ਦਾ ਮੇਰਾ ਵਿਆਹ ਹੋਇਆ, ਲੋਕ ਤਾਂ ਜਿਵੇਂ ਵਿਆਹ ਕਰਾ ਕੇ ਔਖੇ ਹੋ ਜਾਂਦੇ ਆ, ਮੇਰੇ ਸਮਝ ਲਓ ਚੰਗੇ ਦਿਨ ਆ ਜਿਹੜੇ ਵਿਆਹ ਤੋਂ ਬਾਅਦ ਉਹ ਸ਼ੁਰੂ ਹੋ ਗਏ ਸੀ।
ਹੂੰ ਹੂੰ।
ਇਹ ਪਰਿਵਾਰ ਫਿਰ ਸੱਸ ਸਹੁਰੇ ਨੇ ਨਹੀਂ ਕਿਹਾ ਵੀ ਨਾ ਬਣਾ? ਵੈਸੇ ਤਾਂ ਤੁਸੀਂ ਆਪਦੀ ਸੱਸ ਨੂੰ ਵੀ ਉਹਨਾਂ ਹੀ ਤੁਹਾਡੇ ਜਿੰਨਾ ਮਸ਼ਹੂਰ ਕਰ ਰੱਖਿਆ, ਸਹੁਰੇ ਨੂੰ ਵੀ ਲਾ ਰੱਖਿਆ ਥੋੜਾ ਥੋੜਾ, ਤਾਂ ਉਹ ਵੀ ਕਰਦੇ ਆ ਨਾ।
ਨਹੀਂ ਨਹੀਂ, ਸਾਰਾ ਪਰਿਵਾਰ ਹੀ ਜਿਹੜਾ ਹੈਗਾ ਉਹ ਚੰਗਾ, ਵੀ ਆਏ ਨਹੀਂ ਹੈਗਾ ਵੀ ਘਰਾਂ ਦੇ ਵਿੱਚ ਹੁਣ ਮੈਂ ਆਈ ਆਖਾਂ ਵੀ ਅਸੀਂ ਜਮਾਂ ਹੀ ਨਹੀਂ ਕਦੇ ਉਹ ਹੋਏ, ਲੜਦੇ ਆ, ਬੋਲਦੇ ਆ, ਪਰ ਸਾਰਾ ਪਰਿਵਾਰ ਹੀ ਮੇਰੇ ਵਰਗਾ ਵੀ ਦੋ ਮਿੰਟਾਂ ਬਾਅਦ ਅਸੀਂ ਭੁੱਲ ਜਾਂਦੇ ਆ ਵੀ ਤੈਨੂੰ ਮੈਂ ਕੀ ਕਿਹਾ ਸੀ।
ਹੂੰ ਹੂੰ
ਮਤਲਬ ਹੁੰਦੀਆਂ ਹੀ ਆ ਘਰਾਂ ਦੇ ਵਿੱਚ, ਆਏ ਨਹੀਂ ਹੈਗਾ ਵੀ ਤੁਹਾਡੀ ਸੱਸ ਨਾਲ ਤੁਹਾਡੀ ਸਦਾ ਹੀ ਚੰਗੀ, ਕਿਉਂਕਿ ਰਿਸ਼ਤਾ ਹੀ ਹੋ ਜਾ, ਖਟਾਸ ਮਠਾਸ ਨਾ ਕਦੇ ਚੱਲਦੀ ਰਹਿੰਦੀ ਆ।
ਉਹ ਤਾਂ ਚਲੋ ਜੇ ਆਪਾਂ ਵੈਸੇ ਵੀ ਕੋਈ ਵੀ ਰਿਸ਼ਤਾ ਹੈ, ਇਨਸਾਨ ਹਮੇਸ਼ਾ ਜਦੋਂ ਇਕੱਠੇ ਰਹਿੰਦੇ ਉਹ ਤਾਂ ਕੋਈ
ਹਾਂ, ਆਹ ਤਾਂ ਦੋ ਭਾਂਡੇ ਵੀਰੇ, ਦੋ ਭਾਂਡੇ ਤੇ ਖੜਕਦੇ ਹੀ ਆ, ਹਾਂ ਚੱਲ ਪਰ ਸਾਰਾ ਪਰਿਵਾਰ ਮੇਰੇ ਵਰਗੇ, ਕਿਉਂਕਿ ਮੈਂ ਵੀ ਕਦੇ ਕਿਸੇ ਨਾਲ ਦਿਲ ਚ ਐ ਗੁੱਸਾ ਨਹੀਂ ਰੱਖਿਆ ਜ਼ਿਆਦਾ ਟਾਈਮ, ਤੇ ਨਾ ਹੀ ਸਾਡਾ ਪਰਿਵਾਰ ਰੱਖਦਾ।
ਹੁੰਦੇ ਹੀ ਰਹਿੰਦੇ।
ਲੜਦੇ ਹੈਗੇ ਆ ਕਦੇ ਕਦੇ, ਹੋ ਹੀ ਜਾਂਦਾ ਹੁਣ ਕਿਸੇ ਗੱਲ ਤੇ, ਪਰ ਦੋ ਮਿੰਟਾਂ ਬਾਅਦ ਕੋਈ ਵੀ ਕੋਈ ਦਿਲ 'ਚ ਕੋਈ ਵਿਤਕਰਾ ਨਹੀਂ ਰੱਖਦਾ। ਜੇ ਕੋਈ ਕੰਮ ਕਰਦੇ ਆ ਤਾਂ ਉਹ ਰਲ ਮਿਲ ਕੇ ਹੀ ਸਾਰੇ ਕਰਦੇ ਆ।
ਆਪਾਂ ਹੁਣ ਗੱਲ ਕਰੀਏ ਵੀ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਆ ਗਏ, ਫਿਰ ਸੋਸ਼ਲ ਮੀਡੀਆ ਤੇ ਜਿਹੜਾ ਫੇਮ ਹੈ ਉਹ ਨਾਲ ਉਹਦੀ ਕੀਮਤ ਵੀ ਲੈਂਦਾ, ਉਸ ਤੇ ਬਹੁਤ ਸਾਰੇ ਗਲਤ ਕਮੈਂਟਸ ਆਉਂਦੇ ਆ, ਉਹਨੂੰ ਫਿਰ ਤੁਸੀਂ ਕਿਵੇਂ ਇਗਨੋਰ ਕਰਦੇ ਹੋ ਤੇ ਤੁਹਾਡਾ ਪਰਿਵਾਰ ਉਹਨਾਂ ਨੂੰ ਕਿਵੇਂ ਲੈਂਦਾ?
ਮੈਂ ਤਾਂ ਦੇਖੋ ਵੀਰੇ, ਪਹਿਲੀ ਗੱਲ ਤਾਂ ਮੈਂ ਨਾ ਕਦੇ ਪੜ੍ਹੀ ਨਹੀਂ, ਇਹ ਪੜ੍ਹਦੇ ਆ ਜ਼ਿਆਦਾ ਤੇ ਇਹ ਡਿਲੀਟ ਵਗੈਰਾ ਵੀ ਕਰ ਦਿੰਦੇ, ਕੋਈ ਜ਼ਿਆਦਾ ਵੀ ਉਲਝਣਾ ਨਹੀਂ ਚਾਹੁੰਦੇ। ਤੇ ਮੈਂ ਤਾਂ ਬਾਕੀ ਕੋਈ ਐਂ ਵੀ ਨਹੀਂ ਹੈਗਾ ਵੀ ਕੋਈ ਮੈਨੂੰ ਕੁਝ ਕਹਿ ਦੂਗਾ ਤੇ ਵੀ ਆਪਾਂ ਗਾਂਧੀ ਜੀ ਆ ਵੀ ਉਹ ਤੋਂ ਮਾਫੀ ਮੰਗਾਂਗੇ, ਤੇ ਵੀ ਜੇ ਕੋਈ ਕਹੂਗਾ ਕੁਛ ਤਾਂ ਸੋਸ਼ਲ ਮੀਡੀਆ ਤੇ ਸਾਰੇ ਸੁਣਦੇ ਆ ਵੀ ਚਾਰ ਗੱਲਾਂ ਉਹਨੂੰ ਮੈਂ ਵੱਧ ਸੁਣਾਉਂਗੀ ਤੇ ਆਪਾਂ ਵੀ ਅਗਲੇ ਦੇ ਪੋਤੜੇ ਫਰੋਲਾਂਗੇ। ਤੇ ਵੈਸੇ ਤਾਂ ਤੁਹਾਨੂੰ ਪਤਾ ਹੀ ਵੀ ਕੋਈ ਪੰਗਾ ਲੈਂਦਾ ਨਹੀਂ, ਕਿਉਂਕਿ ਆਪਾਂ ਕਦੇ ਕਿਸੇ ਨੂੰ ਨਾ ਮਾੜਾ ਕਿਹਾ ਨਾ ਪਹਿਲ ਕੀਤੀ ਵੀ, ਸਾਡੇ ਕੋਲ ਇੰਨਾ ਟਾਈਮ ਹੀ ਹੈ ਨਹੀਂ ਵੀ ਮੈਂ ਕਿਸੇ ਦੀ ਕੋਈ ਚੀਜ਼ ਦੇਖਾਂ ਉਹਦੇ ਵਿੱਚ ਜਾ ਕੇ ਨੁਕਸ ਕੱਢਾਂ, ਕਿਉਂਕਿ ਸਾਨੂੰ ਆਪਦੇ ਕੰਮ ਹੀ ਤੁਹਾਨੂੰ ਪਤਾ ਬਹੁਤ ਆ। ਦੋ ਹਜ਼ਾਰ ਚੌਦਾਂ ਤੋਂ ਨਾ ਮੇਰਾ ਕੰਪਿਊਟਰ ਸੈਂਟਰ ਚੱਲ ਰਿਹਾ, ਦਸ ਸਾਲ ਮੈਨੂੰ ਹੋ ਗਏ ਵੀ ਵਧੀਆ ਆਪਣਾ ਤਕੜਾ ਬਿਜ਼ਨਸ ਆ। ਜਿਹੜੀ ਉੱਥੇ ਅਸੀਂ ਜਗ੍ਹਾ ਲਈ ਸੀ ਮੇਨ ਕੋਟਕਪੂਰਾ ਰੋਡ ਤੇ, ਤਰਤਾਲੀ ਹਜ਼ਾਰ ਨੂੰ ਉਦੋਂ ਗਜ ਲਈ ਸੀ, ਹੁਣ ਆਪਾਂ ਉੱਥੇ ਤੀਹ ਲੱਖ ਦਾ ਪਲਾਟ ਲਿਆ। ਜਿਹੜੇ ਇਹ ਹੱਸਦੇ ਸੀਗੇ ਵੀ ਸੇਖੋਂ ਕੇ ਜਿਹੜੇ ਸੋਸ਼ਲ ਮੀਡੀਆ ਚਲਾ ਕੇ ਪਤਾ ਨਹੀਂ ਕੀ ਕਰ ਲੈਣਗੇ, ਤਾਂ ਉਹ ਅਸੀਂ ਹੁਣ ਪਲਾਟ ਤੇ ਵੱਡਾ ਸਾਰਾ ਬੋਰਡ ਲਾ ਕੇ ਉਹਨਾਂ ਨੂੰ ਦੱਸਾਂਗੇ, ਜਵਾਬ ਦੇਵਾਂਗੇ ਇਸ ਗੱਲ ਦਾ। ਤੇ ਬਾਕੀ ਜਿਹੜਾ ਮੇਰਾ ਹੈਂਡ ਵਰਕ ਵਾਲਾ ਕੰਮ ਆ ਵੀਰੇ, ਉਹ ਵੀ ਬਹੁਤ ਵਧੀਆ। ਪੋਲੀਟੀਕਲ 'ਚ ਵੀ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਫੇਸਬੁੱਕ ਤੇ ਹੀ ਲੀਡਰ ਆ ਪਤਾ ਨਹੀਂ, ਤੇ ਜਦੋਂ ਅਸੀਂ ਗਰਾਊਂਡ ਤੇ ਗਏ ਸੀ ਤੇ ਤਸੱਲੀਆਂ ਕਰਾਤੀਆਂ ਸੀ ਵੱਡਿਆਂ ਵੱਡਿਆਂ ਦੀਆਂ ਵੀ ਜਿਹੜੇ ਕੰਮ ਨੂੰ ਹੱਥ ਪਾਇਆ ਫਤਿਹ ਫਤਿਹ ਆ। ਬਾਕੀ ਦਿਲ 'ਚ ਅਸੀਂ ਖੋਟ ਨਹੀਂ ਕਦੇ ਰੱਖੀ, ਦਿਲ ਸੱਚਾ ਤੇ ਪਰਮਾਤਮਾ ਜਿਹੜਾ ਉਹ ਸਾਥ ਦਿੰਦਾ।
ਤੁਸੀਂ ਗੱਲ ਕੀਤੀ ਸੋਸ਼ਲ ਮੀਡੀਆ ਤੇ ਜਿਵੇਂ ਲੋਕਾਂ ਨੂੰ ਕਿਹਾ ਵੀ ਕਿ ਵਿਖਾਉਣਾ ਪੈਂਦਾ ਹੀ ਆ, ਕਈ ਵਾਰੀ ਵਿਖਾਉਣਾ ਵੀ ਪੈਂਦਾ, ਤੇ ਪਰ ਜਦੋਂ ਦੁਨੀਆ ਦੇ ਕਮੈਂਟ ਆਪਾਂ ਇਗਨੋਰ ਕਰ ਦਿਆਂਗੇ ਨੇੜੇ ਤੇੜੇ ਵਾਲੇ ਹੁੰਦੇ ਆ ਜਿਹੜੇ ਰਿਸ਼ਤੇਦਾਰ ਹੁੰਦੇ ਆ ਜਾਂ ਆਂਢੀ ਗੁਆਂਢੀ ਹੁੰਦੇ ਆ, ਉਹਨਾਂ ਦੇ ਕਮੈਂਟ ਫਿਰ ਕਿਵੇਂ ਲੈਂਦੇ ਹੋ?
ਵੀਰੇ ਪਤਾ ਕੀ ਗੱਲ ਆ ਵੀ ਵੈਸੇ ਤਾਂ ਸਾਡੇ ਚਲੋ ਜੇ ਮੈਂ ਇਹ ਗੱਲ ਕਰਾਂ ਵੀ ਚਲੋ ਕਈ ਲੋਕ ਲੱਕੀ ਵੀ ਹੁੰਦੇ ਆ ਵੀ ਅਸੀਂ ਲੱਕੀ ਆ, ਸਾਡੇ ਜਿਹੜੇ ਸਾਡੇ ਰਿਸ਼ਤੇਦਾਰ ਤਾਂ ਥੋੜੇ ਜਿਹੇ ਪਾਡੇ ਹੀ ਸੀਗੇ, ਉਹਦਾ ਵੀ ਆਵਾਜਾਈ ਵੀ ਘੱਟ ਆ, ਪਰ ਜਿਹੜੇ ਇਧਰੋਂ ਸਾਰੇ ਰਿਸ਼ਤੇਦਾਰ ਆ ਉਹ ਸਪੋਰਟ ਵੀ ਕਰਦੇ ਆ, ਉਹਨਾਂ ਦੀ ਸਾਡੇ ਨਾਲ ਚੰਗੀ ਆਉਣੀ ਜਾਣੀ ਦੁੱਖ ਦੇ ਸੁੱਖ ਦੇ, ਕਿਉਂਕਿ ਜਿਹੜਾ ਇਹ ਪਰਿਵਾਰ ਸੀਗਾ ਨਾ ਇੱਥੋਂ ਵਾਲਾ, ਉਹ ਉਹਨਾਂ ਨੇ ਪਹਿਲਾਂ ਵਾਲੇ ਹਾਲਾਤ ਤੇ ਹੁਣ ਵਾਲੇ ਹਾਲਾਤ ਵੀ ਦੇਖੇ ਆ, ਮਤਲਬ ਉਹਨਾਂ ਨੂੰ ਮਾਹੌਲ ਸੋਹਣਾ ਲੱਗਦਾ ਸਾਡੇ ਘਰ ਦਾ ਵੀ, ਜਿਵੇਂ ਕਈਆਂ ਦੇ ਤਾਂ ਹੁਣ ਨੂੰਹਾਂ ਆ ਜਾਂਦੀਆਂ ਤਾਂ ਮਾਹੌਲ ਜਿਹੜੇ ਉਹ ਵਿਗੜ ਜਾਂਦੇ ਆ, ਪਰ ਇੱਥੇ ਜਦੋਂ ਕੋਈ ਭੈਣ ਭਰਾ ਆਉਂਦਾ ਤੇ ਸਾਡੇ ਘਰ ਦਾ ਮਾਹੌਲ ਦੇਖਦਾ ਤੇ ਉਹਨਾਂ ਨੂੰ ਲੱਗਦਾ ਵੀ ਵਧੀਆ ਚਲੋ ਕੋਈ ਸੁਧਾਰ ਹੋਇਆ।
ਹੂੰ ਹੂੰ ਹੂੰ। ਹੂੰ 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 ਹੂੰ।
ਪਹਿਲਾਂ ਹੁਣ ਜਿਵੇਂ ਮੇਰੀ ਦਸ ਸੱਸ, ਉਹ ਪਹਿਲਾਂ ਵਾਲੀ ਸੱਸ ਸੀ ਜਿਵੇਂ ਪੁਰਾਣੀ, ਤਾਂ ਉਹ ਮੰਮੀ ਨੇ ਜਿਵੇਂ ਪੂਰੀ ਕਰਲੇ ਹੱਥੀ ਲੈਂਦੀ ਸੀ, ਤੇ ਹੁਣ ਥੋੜਾ ਜਿਹਾ ਮਤਲਬ ਉਹ ਆਪਸ 'ਚ ਵੀ ਕਰਨੋਂ ਹਟ ਗਏ, ਪਹਿਲਾਂ ਜਿਵੇਂ ਜ਼ਿਆਦਾ ਕਰਦੇ ਸੀ।
ਹੂੰ
ਮ- ਮੇਰਾ ਤਾਂ ਮਤਲਬ ਕਰਦੇ ਵੀ ਪਿਆਰ ਦੋਵੇਂ ਆਪਸ 'ਚ ਭਾਵੇਂ ਕਰੀ ਜਾਣ ਵੀ ਮੈਨੂੰ ਨੀ ਕੁਛ ਕਹਿੰਦੇ, ਤੇ ਹੁਣ ਉਹ ਆਪਸ 'ਚ ਵੀ ਮਤਲਬ ਘੱਟ ਕਰਦੇ ਆ, ਤੇ ਹੁਣ ਮਾਹੌਲ ਆ ਜਿਹੜਾ ਵਧੀਆ ਬਣਿਆ, ਇਸ ਲਈ ਰਿਸ਼ਤੇਦਾਰ ਵੀ ਚੁੱਪ ਆ, ਅੱਗੇ ਪਿੱਛੇ ਜੇ ਕਹਿੰਦੇ ਹੋਣਗੇ ਚਲੋ ਕੋਈ ਨਾ, ਪਰ ਮੂੰਹ ਤੇ ਨੀ ਕੋਈ ਕਹਿੰਦਾ।
ਹੂੰ ਵੈਸੇ ਉਧਰਲੇ ਰਿਸ਼ਤੇਦਾਰਾਂ ਨਾਲ ਮੈਨੂੰ ਲੱਗਦਾ ਅੱਜ ਘੱਟ ਬਣਦੀ ਹੈ ਨਾ।
ਉਹ ਨਾ ਵੀਰੇ ਮਤਲਬ ਸ਼ੁਰੂ ਚ ਮੈਂ ਤੁਹਾਨੂੰ ਦੱਸਦੀ ਆ ਵੀ ਜਦੋਂ ਮੈਂ ਏਟਥ ਚ ਸੀ ਤਾਂ ਉਦੋਂ ਜਿਵੇਂ ਸਾਡੇ ਕਈ ਰਿਸ਼ਤੇਦਾਰ ਆ ਉਧਰਲੇ ਕਹਿੰਦੇ ਹੁੰਦੇ ਸੀ ਵੀ ਹੁਣ ਸਾਡੀਆਂ ਕੁੜੀਆਂ ਵੀ ਅੱਠ ਹੀ ਪੜ੍ਹੀਆਂ ਤੇ ਹਟਾ ਲਓ ਹੁਣ ਬਹੁਤ ਪੜ੍ਹ ਲਈ।
ਹੂੰ
ਫਿਰ ਜਦੋਂ ਮੈਂ ਦਸਵੀਂ ਚ ਸੀ ਉਦੋਂ ਵੀ ਬਹੁਤ ਜਣਿਆਂ ਨੇ ਜ਼ੋਰ ਲਾਇਆ, ਪਲੱਸ ਟੂ ਮੇਰੇ ਕਰਮਾਂ ਨੂੰ ਉਦੋਂ ਪਲੱਸ ਟੂ ਦਾ ਸਕੂਲ ਵੀ ਬਣ ਗਿਆ ਸੀ, ਮੈਂ ਪਲੱਸ ਟੂ ਪਿੰਡ ਹੀ ਕਰ ਲਈ। ਤੇ ਫਿਰ ਜਦੋਂ ਮੈਂ ਸ਼ਹਿਰ ਤਾਂ ਉਮੀਦ ਹੀ ਨਹੀਂ ਸੀਗੀ ਵੀ ਆਪਾਂ ਸ਼ਹਿਰ ਪੜ੍ਹਨ ਲੱਗਾਂਗੇ, ਤੇ ਬਹੁਤ ਉਦੋਂ ਰਿਸ਼ਤੇਦਾਰ ਜਿਹੜੇ ਔਖੇ ਸੀਗੇ, ਤੇ ਫਿਰ ਹੁਣ ਜਿਵੇਂ ਮੈਂ ਕਈ ਰਿਸ਼ਤੇਦਾਰਾਂ ਦੀਆਂ ਕੁੜੀਆਂ ਨਾਲੋਂ ਸੌਖੀ ਵੀ ਆਪਦੇ ਘਰੇ, ਤਾਂ ਵੈਸੇ ਹੀ ਕਈਆਂ ਦਾ ਜਿਵੇਂ ਤੂੰ ਧੂੰਆਂ ਜਿਹਾ ਨੀ ਨਿਕਲ ਜਾਂਦਾ, ਉਹ ਨਿਕਲਿਆ ਪਿਆ ਕਈਆਂ ਦਾ।
ਹੂੰ। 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 ਜਰਸੀ ਹੋ ਜਾਂਦੀ। ਹੂੰ।
ਚਲੋ ਪਰਮਾਤਮਾ ਮੈਂ ਤਾਂ ਇਹ ਕਹਿੰਦੀ ਹਾਂ ਵੀ ਉਹਨਾਂ ਨੂੰ ਵੀ ਸੁਖੀ ਰੱਖੇ, ਵੀ ਧੀ ਆ ਜਿਹੜੀ ਉਹ ਸਭ ਦੀ ਸੌਖੀ ਹੋਵੇ ਵੀਰੇ, ਹਰੇਕ ਹੀ ਹਨਾ ਅਹ ਧੀਆਂ ਦੇ ਮਤਲਬ ਦੁੱਖ ਆ ਜਿਹੜੇ ਉਹ ਬਹੁਤ ਝੱਲਣੇ ਔਖੇ ਆ, ਤੇ ਪਰਮਾਤਮਾ ਕਿਸੇ ਨੂੰ ਵੀ ਧੀ ਦਾ ਦੁੱਖ ਨਾ ਦੇਵੇ, ਵੀ ਸਭ ਦੀਆਂ ਹੀ ਸੌਖੀਆਂ ਰਹਿਣ, ਆਪਾਂ ਤਾਂ ਇਹੀ ਕਹਿੰਦੇ ਆ।
ਹੂੰ। ਹੂੰ। ਬਿਲਕੁਲ। ਇੱਕ ਤੁਸੀਂ ਰਾਜਨੀਤੀ 'ਚ ਵੀ ਰਹੇ ਹੋ, ਅਹ ਰਹੇ ਹੋ ਕੋਈ ਹੈਗੇ ਹੁਣ ਵੀ ਕੰਮ ਕਰ ਰਹੇ ਹੋ, ਰਾਜਨੀਤੀ 'ਚ ਕਿਸੇ ਨੂੰ ਆਉਣਾ ਚਾਹੀਦਾ ਹੈ, ਖਾਸ ਕਰਕੇ ਕੁੜੀਆਂ ਦਾ ਰਾਜਨੀਤੀ 'ਚ ਤੁਸੀਂ ਕੀ ਸਮਝਦੇ ਹੋ ਵੀ ਸਹੀ ਹੈ ਕਿ ਨਹੀਂ?
ਕੁੜੀਆਂ ਲਈ ਵੀ ਜਿਹੜੀ ਵੀਰੇ ਰਾਜਨੀਤੀ ਉਹ ਕੋਈ ਮਾੜੀ ਚੀਜ਼ ਨਹੀਂ, ਵੀ ਆਏ ਨਹੀਂ ਵੀ ਇਹ ਬੰਦਿਆਂ ਦੇ ਨਾਂ ਲਿਖੀ ਹੋਈ ਰਾਜਨੀਤੀ।
ਹੂੰ
ਕੁੜੀਆਂ ਜਿਹੜੀਆਂ ਉਹ ਚੰਗੇ ਢੰਗ ਨਾਲ ਜਿਹੜੀਆਂ ਹੁਣ ਵੀ ਮਿਨਿਸਟਰ ਆ, ਐਮਐਲਏ, ਉਹ ਵਧੀਆ ਕਰ ਰਹੀਆਂ, ਮੈਨੂੰ ਮੈਨੂੰ ਲੱਗਦਾ ਉਹ ਜੈਂਟਸ ਨਾਲੋਂ ਕਿਤੇ ਜ਼ਿਆਦਾ ਵਧੀਆ ਉਹਨਾਂ ਦੀ ਪਰਫਾਰਮੈਂਸ ਆ। ਪਰ ਜੇ ਆਪਾਂ ਟੋਟਲੀ ਗੱਲ ਕਰਦੇ ਆ ਤਾਂ ਜਿਹੜਾ ਗਰੀਬ ਬੰਦਾ ਉਹਨੂੰ ਤਾਂ ਰਾਜਨੀਤੀ ਦੇ ਦੂਰ ਦੀ ਲੰਘਣਾ ਚਾਹੀਦਾ।
ਹੂੰ ਹੂੰ
ਜਿਹੜਾ ਮਿਡਲ ਆ, ਜਿਵੇਂ ਮੀਡੀਅਮ ਕਲਾਸ ਆਪਣੇ ਵਾਲੇ, ਉਹਨੂੰ ਰਹਿਣਾ ਚਾਹੀਦਾ ਬਚ ਬਚ ਕੇ।
ਹੂੰ
ਤੇ ਧਨਾੜਾਂ ਦੀ ਹੈਗੀ ਆ ਰਾਜਨੀਤੀ, ਪੈਸੇ ਵਾਲੇ ਦੀ ਰਾਜਨੀਤੀ ਆ। ਤੇ ਰਾਜਨੀਤੀ ਲਈ ਵੀ ਜਿਹੜੇ ਹੁਣ ਕਿਤੇ ਵਿਰੋਧੀ ਖੁਸ਼ ਹੁੰਦੇ ਹੋਣਗੇ ਵੀ ਇਹ ਖਣੀ ਛੱਡਣਗੇ, ਕਦੇ ਨਹੀਂ ਛੱਡਾਂਗੇ ਤੇ ਰਾਜਨੀਤੀ ਨੂੰ ਵੀ ਟੱਕਰਾਂਗੇ ਬਰਾਬਰ ਦੇ ਹੋ ਕੇ।
ਹੂੰ।
ਬਸ ਇਹ ਗੱਲ ਸਾਰੇ ਵਿਰੋਧੀ ਆ ਜਿਹੜੇ ਉਹ ਯਾਦ ਰੱਖਣ। ਬਸ ਥੋੜੇ ਟਾਈਮ ਲਈ ਜਿਵੇਂ ਕਹਿੰਦੇ ਹੁੰਦੇ ਆ ਵੀ ਕੁਝ ਚੀਜ਼ਾਂ ਜ਼ਰੂਰੀ ਆ ਨਾ, ਬਿਜ਼ਨਸ ਤੁਹਾਡਾ ਜ਼ਰੂਰੀ ਆ, ਤੁਸੀਂ ਸਟੈਂਡ ਹੋਣੇ ਜ਼ਰੂਰੀ ਆ, ਜੇ ਤੁਹਾਡੇ ਪੱਲੇ ਕੁਛ ਹੈਗਾ ਫੇਰ ਹੀ ਤੁਸੀਂ ਕਿਸੇ ਨੂੰ ਸਿਖਾ ਸਕਦੇ ਆ ਹਨਾ।
ਹੂੰ।
ਤੇ ਬਾਕੀ ਜੇ ਕੋਈ ਮਾੜਾ ਚੰਗਾ ਬੋਲਣ ਦੀ ਗੱਲ ਆ ਵੀ, ਪਹਿਲੀ ਗੱਲ ਤਾਂ ਸਾਨੂੰ ਕਿਸੇ ਨੇ ਬੋਲਿਆ ਹੀ ਨਹੀਂ, ਵੈਸੇ ਵੀ ਆਪਣਾ ਪੋਲੀਟੀਕਲੀ ਹੈ ਨਾ ਹੈਗਾ ਥੋੜਾ ਜਿਹਾ, ਤੇ ਵੀ ਬੋਲੂਗਾ ਵੀ ਅਗਲਾ ਕੀ।
ਹੂੰ ਹੂੰ ਹੂੰ
ਹੁਣ ਜਿਵੇਂ ਮੈਂ ਮੰਨ ਲਓ ਹੈਂਡ ਵਰਕ ਸਿਖਾ ਰਹੀ ਆ, ਤਾਂ ਸਾਰੇ ਲੋਕ ਫੀਸਾਂ ਲੈਂਦੇ ਆ, ਜ਼ੂਮ ਐਪ ਤੇ ਸਿਖਾਉਂਦੇ ਆ ਵੀ ਫੀਸ ਭਰਵਾਉਂਦੇ ਆ, ਤੇ ਮੈਂ ਫ੍ਰੀ ਸਿਖਾ ਰਹੀ ਆ ਵੀ ਕਦੇ ਕੋਈ ਆਪਾਂ ਮਾੜੀ ਚੀਜ਼ ਨਹੀਂ ਪਾਈ।
ਹੂੰ ਹੂੰ ਹੂੰ
ਵੀ ਮਾੜਾ ਤਾਂ ਤਾਂ ਬੋਲੇ ਨਾ ਵੀ ਜਾਂ ਕੋਈ ਆਪਾਂ ਆਧ ਨੰਗੇ ਹੋ ਕੇ ਪੇਸ਼ ਹੋਏ ਹੋਗੇ, ਜਾਂ ਕੋਈ ਜਿਹੜੀ ਸਮਾਜ ਦੇ ਵਿਰੋਧੀ ਆਪਾਂ ਕੋਈ ਗੱਲ ਕੀਤੀ ਹੋਵੇ।
ਹੂੰ ਹੂੰ
ਹੁਣ ਜਿਹੜੇ ਸਮਾਜ 'ਚ ਰਹਿੰਦੇ ਆ, ਉਹ ਉਹਦੇ ਕੋਈ ਵਿਰੋਧ ਆਪਾਂ ਕੁਝ ਪਾ ਹੀ ਨਹੀਂ ਰਹੇ ਕਦੇ, ਕੋਈ ਕੰਟੈਂਟ ਆ ਜਿਹੜਾ ਮਾੜਾ ਹੀ ਨਹੀਂ ਹੈਗਾ ਆਪਣਾ, ਤਾਂ ਫਿਰ ਅਗਲਾ ਬੋਲੂਗਾ ਵੀ ਕੀ, ਵੀ ਫੇਸ ਹੀ ਨਹੀਂ ਕਰਨੀ ਪਈ ਵੈਸੇ ਤਾਂ ਇਹ ਚੀਜ਼।
ਹੂੰ ਹੂੰ
ਤੇ ਜੇ ਕੋਈ ਵੀਰੇ ਕਰੂਗਾ ਤਾਂ ਫਿਰ <laughs> ਦੁੱਗਣਾ ਮੋੜਾਂਗੇ, ਇਹ ਗੱਲ ਅਗਲਾ ਯਾਦ ਰੱਖੇ।
ਹੂੰ ਵੀਰਪਾਲ ਜੀ, ਤੁਸੀਂ ਸਾਨੂੰ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਾਂਦੇ ਜਾਂਦੇ ਵਿਰੋਧੀਆਂ ਨੂੰ ਜਾਂ ਸਮਰਥਕਾਂ ਨੂੰ ਦੱਸੋ ਕੀ ਮੈਸੇਜ ਦੇ ਦਿਓ।
ਤੁਹਾਡਾ ਵੀ ਜਗਮੀਤ ਵੀਰੇ ਬਹੁਤ ਬਹੁਤ ਧੰਨਵਾਦ। ਤੁਹਾਡਾ ਚੈਨਲ ਆ ਜਿਹੜਾ, ਪ੍ਰਮਾਤਮਾ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੇ ਵਿਰੋਧੀ ਵੈਸੇ ਤਾਂ ਹੈ ਨਹੀਂ, ਜਿਹੜੇ ਵਿੱਚ ਵਿੱਚ ਹੈਗੇ ਆ ਉਹਨਾਂ ਲਈ ਹੈਗਾ ਵੀ ਚਲੋ ਸਾਨੂੰ ਤਾਂ ਪ੍ਰਮਾਤਮਾ ਚੜ੍ਹਦੀ ਕਲਾ ਹੀ ਆ, ਸਾਡੇ ਦਿਲ 'ਚ ਇਮਾਨਦਾਰੀ ਆ, ਸੱਚ ਆ, ਤੇ ਹਮੇਸ਼ਾ ਸਾਡੀ ਰੱਬ ਨੇ ਬਾਂਹ ਫੜੀ ਹੈ, ਤੇ ਜਿਹਦੀ ਰੱਬ ਨੇ ਬਾਂਹ ਫੜੀ ਹੁੰਦੀ ਆ ਉਹਨੂੰ ਕਿਸੇ ਦੀ ਵੀ ਲੋੜ ਹੀ ਨਹੀਂ ਪੈਂਦੀ ਤੇ ਨਾ ਹੀ ਉਹਨੂੰ ਕਿਸੇ ਦੀ ਝਾਕ ਹੁੰਦੀ ਆ।
ਹੂੰ ਹੂੰ
ਤੇ ਵਿਰੋਧੀਆਂ ਨੂੰ ਵੀ ਪ੍ਰਮਾਤਮਾ ਹੀ ਮੱਚਦੇ ਰੱਖੂਗਾ ਤੇ <laughs> ਸਾਡੀ ਚੜ੍ਹਦੀ ਕਲਾ ਹੀ ਰਹਿਣੀ ਆ, ਕਿਉਂਕਿ ਅਸੀਂ ਦਿਲ 'ਚ ਪਾਪ ਨਹੀਂ ਰੱਖਿਆ।
ਹੂੰ
ਧੰਨਵਾਦ ਜੀ।
ਧੰਨਵਾਦ ਜੀ।